ਅੱਜ ਸਾਡਾ ਜਿਹੜਾ ਕਾਰਨ ਹੈ ਜੀ, ਇਹ ਹਰਿਆਣੇ ਦਾ ਜੋ ਮੁੱਖ ਮੰਤਰੀ ਬੀਜੇਪੀ ਸਰਕਾਰ ਦਾ ਨੁਮਾਇੰਦਾ ਜਿਹੜਾ, ਉਹ ਰੋਪੜ ਦੀ ਧਰਤੀ ਤੇ ਇੱਕ ਸੈਣੀ ਸੰਮੇਲਨ ਨੂੰ ਸੰਬੋਧਨ ਕਰਨ ਆਇਆ, ਉਹਨੂੰ ਅਸੀਂ ਕਾਲੀਆਂ ਝੰਡੀਆਂ ਦਿਖਾ ਰਹੇ ਹਾਂ। ਕਾਰਨ ਕੀ ਹੈ? ਕਾਰਨ ਹੈ ਕਿ ਸਾਡਾ ਜੋ MSP ਦੀ ਗਰੰਟੀ ਦਾ ਬਾਰਡਰਾਂ ਤੇ ਅੰਦੋਲਨ ਚੱਲ ਰਿਹਾ, 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ, ਉਹਨਾਂ ਦੀ ਸੁਣਵਾਈ ਤਾਂ ਕਰੀ ਨਹੀਂ। ਤੁਸੀਂ ਉਸੇ ਰਸਤੇ ਦੇ ਚੋਰ ਰਸਤੇ ਦੇ ਰੋਪੜ 'ਚ ਦਾਖਲ ਹੋ ਕੇ ਇੱਥੇ ਸੰਮੇਲਨ ਕਰ ਰਹੇ ਹੋ ਕਿ ਚੰਗੀ ਗੱਲ ਹੈ? ਤੋ ਅਸੀਂ ਕਾਲੀਆਂ ਝੰਡੀਆਂ ਦਾ ਵਿਰੋਧ ਕਰ ਰਹੇ ਹਾਂ ਤੇ ਕਿਸਾਨ ਜਿੰਨੇ ਵੀ ਇੱਥੇ ਖੜੇ ਨੇ, ਸਾਰੇ ਸੈਣੀ ਭਾਈਚਾਰਾ ਸਾਡੇ ਨਾਲ ਖੜਾ ਹੈ, ਬਾਰਡਰਾਂ ਤੇ ਵੀ ਸੈਣੀ ਭਾਈਚਾਰਾ ਸਾਡੇ ਨਾਲ ਬੈਠਾ ਹੈ। ਇਹ ਰਾਜਨੀਤੀ ਸੈਣੀ ਜਿਹੜੇ ਇੱਧਰ ਵੜੇ ਹੋਏ ਨੇ ਸੰਮੇਲਨ 'ਚ, ਉਹ ਕਿਸਾਨਾਂ ਦੇ ਨਾਲ ਨਹੀਂ, ਉਹ ਸਾਰੇ ਇੱਕ ਆਮ ਆਵਾਮ ਤੋਂ ਹਟ ਕੇ ਹੈ। ਹਰੇਕ ਪੰਜਾਬ 'ਚ ਹਰ ਇੱਕ ਬੰਦੇ ਦੀ ਲੜਾਈ ਹੈ, ਹਰ ਇੱਕ ਬੰਦਾ ਇਸ ਕਿਸਾਨੀ ਲੜਾਈ ਦੇ ਨਾਲ ਸ਼ਾਮਲ ਹੈ। ਸੋ ਇਹ ਕੁਛ ਕੁ ਬੰਦੇ ਜਿਹੜੇ ਬੀਜੇਪੀ ਦੇ ਨਾਲ ਰਲੇ ਹੋਏ ਆ। ਸੋ ਇਹ ਬੀਜੇਪੀ ਸੰਮੇਲਨ ਕਹਾਂਗੇ ਇਹਨੂੰ, ਸੈਣੀ ਸੰਮੇਲਨ ਨਹੀਂ। ਹਰੇਕ ਬੰਦਾ ਬੀਜੇਪੀ ਵਾਲਾ ਉੱਥੋਂ ਵੜਿਆ ਹੋਇਆ। ਸਾਡਾ ਪ੍ਰੋਟੈਸਟ ਕਿਸਾਨਾਂ ਲਈ ਹੈ। ਅਸੀਂ MSP ਦੀ ਗਰੰਟੀ ਮੰਗਦੇ ਹਾਂ ਕਾਨੂੰਨ ਦੀ। ਜੋ ਸਾਡੀਆਂ ਮੰਗਾਂ 13 ਮੰਗਾਂ ਏ, ਉਹ ਸਾਡੀਆਂ ਪੂਰੀਆਂ ਕਰੋ। ਜੋ ਡੱਲੇਵਾਲ ਸਾਹਿਬ ਸਾਡੀ ਮਰਨ ਵਰਤ ਤੇ ਬੈਠੇ ਹੈ, ਉਹਨਾਂ ਨੂੰ ਸਰਕਾਰ ਨੂੰ ਯੂਨੀ ਸਰਕ ਦੀ ਉਹਨਾਂ ਨੂੰ ਮਰਨ ਵਰਤ ਖੁਲ੍ਹਾਇਆ ਜਾਵੇ, ਉਹਨਾਂ ਦੀਆਂ ਮੰਗਾਂ ਪੂਰੀਆਂ ਕਰੀਆਂ ਜਾਵੇ। ਸਾਡਾ ਇਸ ਕਰਕੇ ਇਹ ਅੰਦੋਲਨ ਚੱਲ ਰਿਹਾ।
ਇਹਨਾਂ ਦੀ ਜਰਨੀ ਨਹੀਂ ਹੈਗੀ, ਫਿਰ ਇੱਕ ਪਾਸੇ ਨੂੰ ਜਾਓ।
ਦਿਖਣਾ ਚਾਹੀਦਾ, ਤੁਸੀਂ ਫੋਰਸ ਹੀ ਆਪਣੀ ਲਾ ਦਿਓ, ਦਿਖਣਾ ਹੀ ਨਹੀਂ ਹੈ।
ਕੋਈ ਗੱਲ ਨਹੀਂ, ਉੱਥੇ ਉਰੋਂ ਫਰਕ ਹੈਗਾ, ਫਿਰ ਵੀ ਸਾਹ
ਨਹੀਂ ਜਾਵਾਂਗੇ, ਕਰਾ ਦੇ ਉਹ ਸਾਹਮਣੇ ਦਾ ਰਸਤਾ ਖਾਲੀ ਕਰਾ ਦੇ, ਜਦੋਂ ਅਸੀਂ ਖੁਦ ਕਹਿ ਰਹੇ ਹਾਂ ਤੁਹਾਨੂੰ।
ਅੱਜ ਅਸੀਂ ਨਾਇਬ ਸਿੰਘ ਸੈਣੀ ਦਾ ਵਿਰੋਧ ਕਰ ਰਹੇ ਜੋ ਹਰਿਆਣਾ ਦਾ ਮੁੱਖ ਮੰਤਰੀ ਹੈ ਜੀ। ਉਹ ਕਿਉਂ? ਕਿਉਂਕਿ ਉਹ ਜੇ ਕਾਰਜ ਕੰਮ ਕਰਨਾ ਸੀ ਉਹ ਹਰਿਆਣੇ 'ਚ ਕਰਦਾ, ਇੱਥੇ ਆ ਕੇ ਭਾਈਚਾਰੇ ਨੂੰ ਪਾੜਦਾ, ਲੋਕਾਂ ਨੂੰ ਪਾੜਦਾ, ਆਪਸ ਵਿੱਚ ਇੱਕ ਦੂਜੇ ਲੋਕਾਂ ਦਾ ਏਕਾ ਖਤਮ ਕਰਨ ਲੱਗੇ ਹੋਏ ਆ ਇਹ ਲੀਡਰ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਪਰ ਇਹ ਤਾਂ ਸੈਣੀ ਸਮਾਜ ਨੇ ਬੁਲਾਇਆ।
ਹੈਂ? ਸੈਣੀ ਸਮਾਜ ਕਿਆ ਹੋਰ ਬਾਕੀ ਲੋਕ ਲੋਕਾਂ ਦਾ ਸਮਾਜ ਨਹੀਂ ਹੈਗਾ? ਇੱਕ ਇਕੱਲੇ ਸੈਣੀ ਸਮਾਜ ਰਹਿ ਗਿਆ। ਇੱਕ ਮੁੱਖ ਮੰਤਰੀ ਹੋ ਕੇ ਉਹ ਇੱਕ ਸਮਾਜ ਪ੍ਰਤੀ ਕਰਦਾ ਹੈ, ਬਾਕੀ ਦੁਨੀਆ ਲੋਕਾਂ ਪ੍ਰਤੀ ਕੁਝ ਨਹੀਂ ਉਹਦਾ ਫਰਜ਼ ਹੈਗਾ।
ਕਾਰਨ ਹੈ ਜੀ, ਸਾਨੂੰ ਜਾਤਾਂ ਪਾਤਾਂ 'ਚ ਪਾ ਕੇ ਇਹ ਰਾਜਨੀਤੀ ਕਰਨ ਲੱਗਿਆ ਲਾਲਪੁਰਾ ਪਰਿਵਾਰ, ਇਕਬਾਲ ਸਿੰਘ ਲਾਲਪੁਰਾ ਤੇ ਉਹਦਾ ਮੁੰਡਾ ਉਹ ਜਿਹੜਾ ਨਲਾਇਕ ਜਿਹਾ ਫਿਰਦਾ ਹੁੰਦਾ ਉਰੇ। ਅਸੀਂ ਜਾਤਾਂ ਪਾਤਾਂ 'ਚ ਆ ਕੇ ਨਹੀਂ ਫਸਣਾ। ਇਹ ਇੱਕ ਸਾਜ਼ਿਸ਼ ਹੈ ਜਿਹੜੀ ਇੱਕ ਚੋਰ ਰਾਹ ਦੀ ਆ ਕੇ ਸਾਡੇ 'ਚ ਬੀਜੇਪੀ ਵੜਨਾ ਚਾਹੁੰਦੀ ਹੈ। ਪਰ ਇਹ ਰੋਪੜ ਦੇ ਲੋਕ, ਚਮਕੌਰ ਸਾਹਿਬ ਦੇ ਲੋਕ ਬੜੇ ਜਾਗਰੂਕ ਹੈ, ਇਹਨਾਂ ਨੇ ਨਹੀਂ ਕਿਸੇ ਨੂੰ ਚੋਰ ਰਾਹ ਦੀ ਆਉਣ ਦੇਣਾ। ਮੇਰੀ ਗੱਲ ਸੁਣੋ, ਜੇ ਇਹਨੇ ਕੋਈ ਪੰਜਾਬ ਨੂੰ ਦੇਣਾ ਤਾਂ ਹਿਮਾਚਲ ਦੇ ਲੋਕਾਂ ਦਾ ਮਤਲਬ ਕਿਆ? ਹਰਿਆਣੇ ਦੇ ਮੁੱਖ ਮੰਤਰੀ ਦਾ ਮਤਲਬ ਕਿਆ? ਉਰੇ ਮੁੱਖ ਮੰਤਰੀ ਨਹੀਂ ਹੈਗਾ? ਸਾਡੇ ਕੋਲ ਸਭ ਕੁਝ ਹੈ। ਇਹ ਸੈਂਟਰ ਤੋਂ ਸਾਜ਼ਿਸ਼ ਲੱਗੀ ਹੈ ਜੋ ਅਸੀਂ ਕਾਮਯਾਬ ਨਹੀਂ ਹੋਣ ਦੇਣੀ। ਸਿਰ ਲਾ ਦਾਂਗੇ ਪਰ ਸਾਜ਼ਿਸ਼ ਕਾਮਯਾਬ ਨਹੀਂ ਹੋਣ ਦੇਣੀ। ਸਾਡਾ ਤਾਂ 122 ਬੰਦਾ ਮੋਰਚੇ 'ਚ ਬੈਠਾ ਏ, ਭੁੱਖ ਹੜਤਾਲ ਤੇ ਬੈਠਾ ਏ, ਉਹ ਪੱਗਾਂ ਬੰਨ੍ਹੀ, ਉਹ ਦੇਖੋ ਅੰਦਰ ਸਰੇਆਮ ਜਾਤ ਪਾਤ ਦੀ ਲੜਾਈ ਹੈ। ਨਹੀਂ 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 ਨਹੀਂ, ਇਹ ਕੋਈ ਨਹੀਂ ਹੈਗਾ, ਇਹ ਸਿਰਫ ਸਾਜ਼ਿਸ਼ ਹੈ, ਕੋਈ ਫੰਕਸ਼ਨ ਨਹੀਂ। ਜੇ ਫੰਕਸ਼ਨ ਰੱਖਣਾ ਹੁੰਦਾ 2 ਮਹੀਨੇ ਬਾਅਦ ਰੱਖ ਲੈਂਦੇ ਜਾਂ ਸਾਡਾ ਕੰਮ ਕਰਕੇ ਆ ਕੇ ਰੱਖ ਲੈਂਦੇ, ਅਸੀਂ ਤਾਂ ਸਵਾਗਤ ਕਰਦੇ, ਪਰ ਹੁਣ ਛਿੱਤਰ ਮਾਰਾਂਗੇ।